ਕਿਸੇ ਵਧੀਆ ਆਫਿਸ ਚ ਆਇਆ। ਨਹੀਂ ਤਾਂ ਪਹਿਲਾਂ ਤਹਿਸੀਲਾਂ ਜਿਹੜੀਆਂ ਨਾ, ਉਹਨਾਂ ਨੂੰ ਦੇਖ ਕੇ ਹੀ ਅੱਧਾ ਤਾਂ ਬੰਦੇ ਦਾ ਉਹੀ ਦਿਲ ਟੁੱਟ ਜਾਂਦਾ ਸੀ ਵੀ ਇੱਥੇ ਵੜਾਂਗੇ ਹੁਣ ਅੰਦਰ ਸਾਰੇ ਨਿਚੋੜਨ ਵਾਲੇ ਹੀ ਬੈਠੇ ਆ, ਨਿੰਬੂ ਨਿਚੋੜ ਹੀ ਬੈਠੇ ਆ ਸਾਰੇ, ਨਿਚੋੜ ਕੇ ਕੱਢਣਗੇ। 3-4 ਵਜੇ ਤੱਕ ਬੰਦਾ ਬਾਹਰ ਨਿਕਲਦਾ ਸੀ। ਜਾਂਦੇ ਹੋਏ ਦਾ ਵੀ ਮੂੰਹ ਉਹਦਾ ਉੱਡਿਆ ਹੁੰਦਾ ਸੀ, ਆਉਂਦੇ ਹੋਏ ਦਾ ਤਾਂ ਰੰਗ ਵੀ ਉੱਡਿਆ ਹੁੰਦਾ ਸੀ ਨਾਲ ਵੀ ਆਹ ਕੀ ਹੋ ਗਿਆ ਯਾਰ, ਕਦੇ ਇੱਧਰ ਜਾ, ਕਦੇ ਉੱਧਰ ਜਾ, ਇਹਦੇ ਕੋਲੋਂ ਕਰਾ, ਆਹ ਗਲਤ ਲਿਖਿਆ, ਆਹ ਨਹੀਂ ਲਿਖਿਆ। ਇਹ ਸਾਰੇ ਸਿਆਪੇ ਅਸੀਂ ਖਤਮ ਕਰ ਦੇਣੇ ਆ। ਮਤਲਬ ਜੇ ਪਟਵਾਰੀ ਨੇ ਜਸਵਿੰਦਰ ਸਿੰਘ ਦਾ ਨਾਂ ਜਗਵਿੰਦਰ ਸਿੰਘ ਲਿਖਤਾ, ਗੱਗੇ ਤੋਂ ਹੀ ਸੱਸਾ ਬਣਦਾ ਥੋੜਾ ਜਿਹਾ ਐਂ ਵਧਾ ਕੇ, ਨਹੀਂ ਕੀਤਾ ਉਹਨੇ ਜਾਣ ਕੇ, ਲੈ ਜਸਵਿੰਦਰ ਸਿੰਘ ਨੂੰ ਦੁਬਾਰਾ ਜਗਵਿੰਦਰ ਤੋਂ ਜਸਵਿੰਦਰ ਬਣਨ ਨੂੰ 10 ਸਾਲ ਲੱਗ ਜਾਂਦੇ ਭਾਈ। ਵੀ ਮੈਂ ਜਸਵਿੰਦਰ ਆਉਂ, ਕਹਿੰਦੇ ਨਾ ਨਾ, ਕਾਗਜ਼ ਚ ਜਗਵਿੰਦਰ ਹੈ ਤੂੰ, ਐਂ ਕਿਵੇਂ ਹੋ ਕਰ ਦਾਂਗੇ, ਜਸਵਿੰਦਰ ਵੀ ਕਰ ਦਾਂਗੇ, ਕੁਝ ਕਰ ਤਾਂ ਸਹੀ ਫਿਰ। ਲੈ ਬੰਦੇ ਨੂੰ ਆਪਦਾ ਨਾਂ ਸਾਬਤ ਕਰਨ ਵਾਸਤੇ ਹੀ ਮਤਲਬ ਦਾੜੀਆਂ ਚਿੱਟੀਆਂ ਹੋ ਜਾਂਦੀਆਂ, ਯਾਰ ਮੈਂ ਜਸਵਿੰਦਰ ਆ ਯਾਰ। ਜਿਵੇਂ ਉਹ ਮਸ਼ਹੂਰ ਹੈ ਇੱਕ ਗੱਲ ਵੀ ਅਮਰੀਕਾ ਦੇ ਰਾਸ਼ਟਰਪਤੀ ਦਾ ਹਿਰਨ ਸੀ ਪਾਲਿਆ ਹੋਇਆ, ਹਿਰਨ ਖੋਇਆ ਗਿਆ, ਜੰਗਲਾਂ ਜੁੰਗਲਾਂ ਚ ਲੰਘ ਗਿਆ ਕਿਤੇ। ਉਹਨਾਂ ਨੇ ਅਮਰੀਕਾ ਦੀ FI ਬੁਲਾਈ, FBI, ਉਹ ਗਏ, ਹਿਰਨ ਦਾ ਹੁਲੀਆ ਜਿਹਾ ਪਤਾ ਕੀਤਾ। 3-4 ਦਿਨਾਂ ਬਾਅਦ ਮੁੜਿਆ, ਕਹਿੰਦੇ ਸਾਨੂੰ ਨਹੀਂ ਥਿਆ ਜੀ। ਉਹ ਕਹਿੰਦੇ ਸਭ ਤੋਂ ਵਧੀਆ ਪੁਲਿਸ ਸਕਾਟਲੈਂਡ ਯਾਰਡ ਹੈ ਇੰਗਲੈਂਡ ਦੀ, ਉਹਨਾਂ ਨੂੰ ਬੁਲਾਓ। ਉਹਨਾਂ ਨੂੰ ਬੁਲਾਇਆ। ਰਾਸ਼ਟਰਪਤੀ ਨੇ ਕਿਹਾ ਜੀ ਮੇਰਾ ਪਿਆਰਾ ਹਿਰਨ ਖੋਇਆ ਗਿਆ, ਵੀ ਲੱਭ ਕੇ ਦਿਓ ਜੀ, ਆਹ ਜੰਗਲ 'ਚ ਗਿਆ। ਉਹ ਵੀ ਨਕਸ਼ਾ ਜਿਹਾ ਲੈ ਗਏ ਜੰਗਲ ਦਾ, ਨਾਲੇ ਹੁਲੀਆ ਜਿਹਾ। ਹਫ਼ਤੇ ਬਾਅਦ ਉਹ ਮੁੜੇ, ਕਹਿੰਦੇ ਥੈ ਨਹੀਂ। ਆਪਣੇ ਫੋਨ ਕਰ ਲਿਆ ਉਹਨਾਂ ਨੇ ਇੰਡੀਆ ਵੀ ਕੋਈ ਭੇਜੋ। ਉਹ ਕਹਿੰਦੇ ਸਾਡੇ ਕੋਲ ਤਾਂ ਪੰਜਾਬ ਪੁਲਿਸ ਹੀ ਹੈ ਜੀ, ਜਿਹੜੀ ਮਤਲਬ ਇਹੋ ਜਿਹੇ ਕੰਮ ਕਰਦੀ ਹੈ ਲੱਭਣ ਲੁੱਭਣ ਵਾਲੇ, ਵੀ ਤਾਂ ਪਤਾ ਨਹੀਂ ਕਿੱਥੋਂ ਭਾਲ ਲਿਆਉਂਦੇ ਆ। ਕਹਿੰਦੇ ਭੇਜ ਦਿਓ ਜੀ। ਦੋ ਹੌਲਦਾਰ, ਤਿੰਨ ਥਾਣੇਦਾਰ। ਉਹ ਕਹਿੰਦੇ ਜਿਪਸੀ ਆਪਦੀ ਲੈ ਕੇ ਜਾਵਾਂਗੇ, ਸਾਥੋਂ ਉਧਰਲੇ ਪਾਸੇ ਵਾਲੀ ਚਲਾਈ ਨਹੀਂ ਜਾਂਦੀ, ਸਟੀਅਰਿੰਗ ਉਧਰਲੇ ਪਾਸੇ, ਅਸੀਂ ਤਾਂ ਆਪਦੀ ਲੈ ਕੇ ਜਾਵਾਂਗੇ। ਉਹ ਕਹਿੰਦੇ ਚੱਲ ਆਪਦੀ ਲਿਆਓ ਤੁਸੀਂ, ਭਾਲ ਦਿਓ ਸਾਡਾ। ਹੁਲੀਆ ਜਿਹਾ ਲਿਆ ਉਹਦਾ ਹਿਰਨ ਦਾ। ਗਏ, 4 ਦਿਨ, 5 ਦਿਨ, 10 ਦਿਨ, 20 ਦਿਨ ਮੁੜੇ ਹੀ ਨਹੀਂ। ਉਹ ਰਾਸ਼ਟਰਪਤੀ ਕਹਿੰਦਾ ਛੱਡੋ ਹਿਰਨ ਨੂੰ, ਉਹਨਾਂ ਦੇ ਬੰਦੇ ਭਾਲ ਲਓ ਯਾਰ, ਉਹ ਬਾਅਦ ਚ ਬੰਦੇ ਮੰਗਣਗੇ ਆਪਾਂ ਤੋਂ, ਆਪਾਂ ਹਿਰਨ ਬਾਅਦ ਚ ਭਾਲ ਲਾਂਗੇ। ਉਹਨਾਂ ਨੂੰ ਆਪਣੇ ਵਾਲੇ ਪੰਜਾਬ ਪੁਲਿਸ ਵਾਲਿਆਂ ਨੂੰ ਭਾਲਣ ਵਾਸਤੇ ਉਹਨਾਂ ਦੀ ਪੁਲਿਸ ਗਈ। ਦੇਖਿਆ ਜੰਗਲ ਦੇ ਵਿਚਾਲੇ ਇੱਕ ਪਿੱਪਲ, ਵੱਡੇ ਸਾਰੇ ਪਿੱਪਲ ਨਾਲ ਨਾ ਬਾਂਦਰ ਨੂੰ ਪੁੱਠਾ ਟੰਗੀ ਬੈਠੇ, ਦੇ ਪਟੇ ਤੇ ਪਟਾ, ਕਹਿ ਮੈਂ ਹਿਰਨਾ, ਉਹ ਕਹਿੰਦਾ ਜਿੱਥੇ ਮਰਜ਼ੀ ਕਹਾ ਲਿਓ ਮੈਂ ਹਿਰਨਾ ਯਾਰ। ਸੋ ਇਹੀ ਜਿਹੜਾ ਜਗਵਿੰਦਰ ਤੋਂ ਜਸਵਿੰਦਰ ਬਣਨਾ, ਵੀ ਬੰਦਾ ਕਹਿੰਦਾ ਮੈਂ ਜਸਵਿੰਦਰ ਆ ਯਾਰ, ਉਹ ਕਹਿੰਦੇ ਨਹੀਂ ਜਗਵਿੰਦਰ ਹੈ ਤੂੰ। ਸੌਖੀ ਪੰਜਾਬੀ ਚ ਰਜਿਸਟਰੀ ਹੈ। ਪਹਿਲਾਂ ਵਾਲੀਆਂ ਰਜਿਸਟਰੀਆਂ ਤਾਂ ਆਪਾਂ ਤੋਂ ਪੜ੍ਹੀਆਂ ਹੀ ਨਹੀਂ ਜਾਂਦੀਆਂ ਸੀ। ਬਾ ਰਕਬਾ, ਬਾ ਹਕੂਕ, ਬਾ ਦੱਖਣ, ਬਾ ਪੱਛਮ, ਪਤਾ ਨਹੀਂ ਕੀ ਕੀ ਲਿਖੀ ਜਾਂਦੀ। ਮੈਂ ਕਿਹਾ ਸਿੱਧਾ ਕਹੋ ਯਾਰ, ਇਹਨੇ ਵੇਚੀ ਹੈ, ਇਹਨੇ ਲਈ ਹੈ, ਹੁਣ ਇਹਦੀ ਹੋ ਗਈ, ਬਸ ਆਹ ਲਿਖ ਦੋ। ਪਤਾ ਨਹੀਂ ਕਿੱਥੋਂ ਪਾਈ ਹੈ ਉਰਦੂ ਵਿੱਚ, ਸੌਖੀ ਪੰਜਾਬੀ ਚ ਕਰਤੀ ਜੀ। ਆਪ ਪੜ੍ਹ ਸਕਦੇ ਹੋ, ਉਹਦੇ ਜਵਾਕਾਂ ਤੋਂ ਪੜ੍ਹਾ ਸਕਦੇ ਹੋ। ਸੋ ਇਸ ਕਰਕੇ ਇਹ ਤਹਿਸੀਲਾਂ ਦਾ ਕੰਮ ਅਸੀਂ ਕਰ ਰਹੇ ਹਾਂ ਕਿ ਤਹਿਸੀਲਾਂ 'ਚ ਸਭ ਤੋਂ ਵੱਧ ਲੁੱਟ ਹੁੰਦੀ ਸੀ। ਤੁਸੀਂ ਦੇਖਿਆ ਵੀ ਹੋਣਾ ਪਿਛਲੇ ਦਿਨੀ ਹੜਤਾਲ ਨਹੀਂ ਕਰਦੇ ਸੀ ਤਹਿਸੀਲਦਾਰ, ਹੜਤਾਲ ਕਰਾਂਗੇ। ਮੈਂ ਕਿਹਾ ਜੀ ਕੀ ਮੁੱਦਾ ਹੈ? ਕਹਿੰਦੇ ਸਾਡੇ ਤਿੰਨ ਬੰਦੇ ਫੜ ਲਏ ਤੁਸੀਂ ਪੈਸੇ ਲੈਂਦੇ। ਮੈਂ ਕਿਹਾ ਚੱਲ ਲਾਇਸੈਂਸ ਦੇ ਦਈਏ ਫਿਰ ਤੁਹਾਨੂੰ, ਵੀ ਤੁਸੀਂ ਲੈ ਸਕਦੇ ਹੋ, ਕਰੋ ਹੜਤਾਲ। ਮੈਂ ਕਿਹਾ ਕਲਮ ਛੋੜ ਹੜਤਾਲ। ਮੈਂ ਕਿਹਾ ਛੱਡੋਗੇ ਤਾਂ ਆਪਦੀ ਮਰਜ਼ੀ ਨਾਲ ਕਲਮ, ਫਿਰ ਕਲਮ ਵਾਪਸ ਦੇਣੀ ਹੈ ਜਾਂ ਨਹੀਂ ਹੈ ਸਾਡੀ ਮਰਜ਼ੀ ਹੋਊਗੀ। ਫਿਰ ਤੁਹਾਨੂੰ ਪਤਾ ਹੀ ਹੈ, ਇੱਥੋਂ ਵਾਲਾ ਪਠਾਨਕੋਟ, ਪਠਾਨਕੋਟ ਵਾਲਾ ਮਮਦੋਟ, ਮਮਦੋਟ ਵਾਲਾ ਉਧਰ ਆਨੰਦਪੁਰ ਸਾਹਿਬ ਕਨੀ, ਐ ਕਰਤਾ ਸਾਰਾ। ਹੁਣ ਜਮਾ ਸੈੱਟ ਨੇ, ਕਹਿੰਦੇ ਜਮਾ ਠੀਕ। ਨਾਲੇ ਮੈਂ ਕਿਹਾ ਰਜਿਸਟਰੀ ਨਹੀਂ ਕਰਨੀ ਤੁਸੀਂ, ਤੁਸੀਂ ਹੋਰ ਕੰਮ ਕਰੋ। ਸਾਈਨ ਕਰਨੇ ਨੇ ਇਕੱਲੇ, ਉਸੇ ਕੰਮ ਦੀ ਤਨਖਾਹ ਮਿਲਦੀ ਹੈ ਉਹਨਾਂ ਨੂੰ। ਸਾਈਨ ਕਰਨ ਵੇਲੇ ਰੱਬ ਬਣ ਜਾਂਦੇ ਨੇ। ਸਾਈਨ ਕਰਤੇ, ਮੈਂ ਮੇਰੇ ਨਾਂ ਤੇ ਸਾਈਨ ਹੋ ਗਏ, ਮੈਂ ਰਜਿਸਟਰੀਆਂ ਕਰਦਾ। ਵਗਾ ਕੇ ਮਾਰਦੇ ਰਜਿਸਟਰੀ, ਉਹ ਗਲਤ ਲਿਖੀ ਹੋਈ ਹੈ, ਬਸ ਕੀ ਕਰੋਗੇ ਤੁਸੀਂ? ਉਹਦਾ ਮਤਲਬ ਇਹ ਹੁੰਦਾ ਵੀ ਪੈਸੇ ਨਹੀਂ ਆਏ ਤੇਰੇ, ਉਹ ਤੋਂ ਲਿਖਾ ਕੇ ਲਿਆ ਜਿਹੜਾ ਮੇਰਾ ਏਜੰਟ ਹੈ, ਉਹ ਰਜਿਸਟਰੀ 'ਚ ਹੀ ਲਿਖ ਦਿੰਦੇ ਆ ਵੀ ਪੈਸੇ ਆ ਗਏ, ਬਾਹਰ ਰਕਮ ਬਾ ਵਸੂਲ। ਕਹਿੰਦਾ ਹਾਂ ਹੁਣ ਠੀਕ ਹੈ। ਮੈਨੂੰ ਸਾਰਾ ਪਤਾ ਹੈ ਨਾ ਅੰਦਰਲੀਆਂ ਗੱਲਾਂ ਦਾ। ਇਹ ਤਾਂ ਦੇਖੋ ਕੈਂਸਰ ਤੇ ਆਇਓਡੈਕਸ ਲਾਉਣ ਨਾਲ ਕੈਂਸਰ ਠੀਕ ਨਹੀਂ ਹੁੰਦਾ, ਇਹ ਤਾਂ ਕੀਮੋਥੈਰੇਪੀ ਕਰਨੀ ਪੈਣੀ ਹੈ। ਇਹ ਰਿਸ਼ਵਤਖੋਰੀ ਕੈਂਸਰ ਹੈ, ਇਹ ਭ੍ਰਿਸ਼ਟਾਚਾਰ ਕੈਂਸਰ ਵਾਂਗੂ ਲੱਗ ਗਿਆ। ਇਲਾਜ ਹੋਊਗਾ ਪਰ ਟਾਈਮ ਲੱਗੂਗਾ ਥੋੜਾ, ਸਾਥ ਦੇ ਦਿਓ ਬਸ। ਇੱਥੇ ਹੀ ਨਿਕਲਣਗੇ, ਇੱਥੇ ਹੀ ਕਹਿੰਦੇ ਨਰਕ ਸੁਰਗ ਹੁੰਦਾ, ਕਹਿੰਦੇ ਆ ਨਾ ਆਪਣਾ ਵੀ ਸੁਰਗ ਨਰਕ ਇੱਥੇ ਹੀ ਹੈ। ਐਂ ਨਿਕਲਣਗੇ ਇਹਨਾਂ ਦੇ ਨਾਲ ਨਹੀਂ ਲੈ ਕੇ ਜਾਂਦੇ। ਆ ਹੁਣ ਪਲਸਤਰਾਂ 'ਚ ਹੀ ਨਿਕਲੀ ਜਾਂਦੇ ਆ, ਕਦੇ ਇੱਧਰਲੀ ਬਾਂਹ ਤੇ ਪਲਸਤਰ ਲਾ ਲੈਂਦੇ, ਕਦੇ ਇੱਧਰਲੀ ਤੇ ਲਵਾ ਲੈਂਦੇ, ਕਦੇ ਲੱਤ ਤੇ ਲਵਾ ਲੈਂਦਾ। ਪਲਸਤਰਾਂ ਪਲੁਸਤਰਾਂ 'ਚ ਹੀ ਨਿਕਲ ਜਾਣੇ ਬਸ ਇਹਨਾਂ ਦੇ। ਕੋਈ ਜੋੜ ਨਹੀਂ ਰਿਹਾ ਉਹਦਾ ਜਿਹੜਾ ਨਾ ਟੁੱਟਿਆ ਹੋਵੇ, ਨਾ ਕੋਈ ਗੱਠ ਜੋੜ ਰਿਹਾ, ਨਾ ਕੋਈ ਜੋੜ ਰਿਹਾ।
ਪਰਮਾਤਮਾ ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਮੱਤ ਵੱਜੀ ਹੋਈ ਹੈ ਇਹਨਾਂ ਦੀ ਹੁਣ। ਬਹੁਤ ਲੁੱਟਿਆ ਇਹਨਾਂ ਨੇ ਆਪਾਂ ਨੂੰ, ਬਹੁਤ ਲੁੱਟਿਆ। ਨਹੀਂ ਸਾਨੂੰ ਕੀ ਲੋੜ ਸੀ ਜੀ, ਬੜੇ ਮਸ਼ਹੂਰ ਕਲਾਕਾਰ ਸੀ, ਬੜੇ ਵਧੀਆ ਪੈਸੇ ਕਮਾਉਂਦੇ ਸੀ। ਬੰਬੇ ਵਾਲੇ ਅੱਜ ਵੀ ਹਾਕਾਂ ਮਾਰਦੇ, ਮੈਨੂੰ ਤਾਂ ਆਵਾਜ਼ਾਂ ਮਾਰਦੇ, ਕਹਿੰਦੇ ਆ ਜਾ ਯਾਰ, ਕਿੱਧਰ ਟੋਬਿਆਂ ਦੇ ਮੌਕੇ ਦੇਖਦਾ ਫਿਰਦਾ। ਮੈਂ ਕਿਹਾ ਨਹੀਂ ਯਾਰ, ਹੁਣ ਤਾਂ ਲੋਕਾਂ ਨੇ ਜ਼ਿੰਮੇਵਾਰੀ ਕਿਤੇ ਹੋਰ ਲਾਤੀ, ਹੁਣ ਤਾਂ ਫਿਰ ਉੱਥੇ ਹੀ ਰਹਾਂਗੇ। ਸਾਨੂੰ ਕੀ ਲੋੜ ਸੀ ਜੇ ਚੱਜ ਦੇ ਨਿਕਲੇ ਆਉਂਦੇ, ਹੁਣ ਲੜੀ ਜਾਂਦੇ ਆ। ਉਹਨਾਂ ਕਈ ਵਾਰ ਨਾ ਪ੍ਰਮਾਤਮਾ ਜੋ ਦਿੰਦਾ ਨਾ, ਇਹ ਉਹਨੂੰ ਐ ਸਮਝ ਲੈਂਦੇ ਨੇ ਪ੍ਰਮਾਤਮਾ ਕੀ ਹੈ, ਇਹ ਤੋਂ ਵੱਡਾ ਬਣਾ ਲਾਂਗੇ। ਸਬਰ ਕਰਨਾ ਚਾਹੀਦਾ। ਪ੍ਰਮਾਤਮਾ ਜੋ ਦਿੰਦਾ ਉਹਨੂੰ ਸਬਰ ਸ਼ੁਕਰ ਕਰਕੇ ਪ੍ਰਵਾਨ ਕਰ ਲੈਣਾ ਚਾਹੀਦਾ। ਜਿਹੜਾ ਮੁੱਖ ਮੰਤਰੀ ਵਾਲਾ ਘਰ ਹੈ ਜਿਹ 'ਚ ਮੈਂ ਰਹਿਣਾ, ਦੋ ਘਰ ਨੇ, 44 ਨੰਬਰ ਤੇ 45 ਨੰਬਰ। ਇੱਕ 'ਚ ਦਫ਼ਤਰ ਹੁੰਦਾ, ਜੇ ਕੋਈ ਕਿਸੇ ਵੇਲੇ ਵੀ ਕੋਈ ਬੰਦਾ ਆਉਂਦਾ ਐਮਰਜੈਂਸੀ 'ਚ, ਤੇ ਇੱਕ ਦੇ ਵਿੱਚ ਰਹਿੰਦੇ ਆ ਪਰਿਵਾਰ ਨਾਲ। ਇਹਨਾਂ ਦੋਨਾਂ ਚੋਂ ਅੱਜ ਦੇ ਜਿਹੜੇ ਇਦੋਂ ਪਹਿਲਾਂ ਵਾਲੇ, ਇੱਕ ਤਾਂ ਬਾਦਲ ਕੇ, ਇੱਕ ਆ ਕੈਪਟਨ ਕੇ, ਦੋਨਾਂ ਚੋਂ ਦੋਨੇ ਘਰਾਂ 'ਚ ਕੋਈ ਨਹੀਂ ਰਿਹਾ। ਇੱਕ ਘਰ 'ਚ ਅਰੂਸਾ ਹੁੰਦੀ ਸੀ, ਇੱਕ 'ਚ ਮਹਾਰਾਣੀ ਤੇ ਉਹਦਾ ਮੁੰਡਾ, ਆਪ ਰਹਿੰਦਾ ਸੀ ਸਿਸਮਾ। ਦੂਜੇ ਪਾਸੇ ਇੱਕ ਘਰ 'ਚ ਚੇਲੇ ਚਪਟੇ, ਦੂਜੇ ਘਰ 'ਚ ਰਿਸ਼ਤੇਦਾਰ, ਆਪ ਰਹਿੰਦਾ ਸੀ ਸੁੱਖ ਵਿਲਾਸ। ਪਰਮਾਤਮਾ ਨੇ ਜਿਹੜੇ ਘਰ ਦਿੱਤੇ ਸੀ ਉਹਨਾਂ 'ਚ ਰਹੇ ਨਹੀਂ। ਅਸੀਂ ਤਾਂ ਜਦੋਂ ਮਿਲਿਆ ਸੀ ਤਾਂ ਪਹਿਲਾਂ ਤਾਂ ਮੈਂ ਤਾਂ ਸੁਖਮਨੀ ਸਾਹਿਬ ਦਾ ਪਾਠ ਕਰਾਇਆ। ਮੈਂ ਕਿਹਾ ਯਾਰ ਪਤਾ ਨਹੀਂ ਕਿੰਨੇ ਪਾਪ ਹੋਏ ਹੋਣੇ ਇੱਥੇ ਯਾਰ, ਪਹਿਲਾਂ ਤਾਂ ਇਹਦੇ ਸੋਫੇ ਸੂਫੇ ਧਵਾਓ ਯਾਰ, ਦਰਬਾਰ ਸਾਹਿਬ ਚੋਂ ਸਰੋਵਰ ਚੋਂ ਪਾਣੀ ਲਿਆ ਕੇ ਛਿੜਕੀਏ ਯਾਰ। ਫਿਰ ਰੱਬ ਕਹਿੰਦਾ ਓਕੇ, ਮੇਰੇ ਦਿੱਤੇ ਹੋਏ ਘਰਾਂ 'ਚ ਤੁਸੀਂ ਰਹਿੰਦੇ ਨਹੀਂ, ਤੁਸੀਂ ਆਪ ਕਹਿੰਦੇ ਹੋ ਅਸੀਂ ਇਹ ਤੋਂ ਵੱਡੇ ਬਣਾ ਲਾਂਗੇ, ਲੈ ਫਿਰ ਹੁਣ ਤੁਸੀਂ ਇਹਨਾਂ ਘਰਾਂ 'ਚ ਵੜ ਕੇ ਦਿਖਾਇਓ। ਹੁਣ ਉਹਨਾਂ ਘਰਾਂ 'ਚ ਜਾਣ ਨੂੰ ਫਿਰਦੇ, ਤੜਫੀ ਜਾਂਦੇ, ਸਾਨੂੰ ਬਣਾ ਦਿਓ, ਸਾਨੂੰ ਬਣਾ ਦਿਓ। ਰੱਬ ਕਹਿੰਦਾ ਨਾ, ਪਹਿਲਾਂ ਤੁਸੀਂ ਦਰਕਾਰ ਤੇ ਮੇਰੀਆਂ ਜਿਹੜੀਆਂ ਨੇਮਤਾਂ ਨੇ ਉਹ ਦਰਕਾਰੀ ਦੀਆਂ ਨਹੀਂ ਹੁੰਦੀਆਂ। ਪਰਮਾਤਮਾ ਰੱਬ ਜੋ ਕਰਦਾ ਸਹੀ ਕਰਦਾ, ਉਹਨੇ ਸਾਰਾ ਕੁਝ ਦੇਖ ਕੇ ਕਰਦਾ ਵੀ ਇਹ ਬੰਦੇ ਨੂੰ ਇੱਥੇ ਰੱਖਣਾ, ਰਹਿ ਲਓ ਉੱਥੇ, ਨਾ ਉਸ ਘਰ 'ਚ ਰਹੇ ਹੀ ਨਹੀਂ। ਅੰਦਰੋਂ ਕੁੰਡੇ ਲਾ ਲਏ ਘਰਾਂ ਦੇ, 4.75 ਸਾਲ ਕਹਿੰਦੇ ਲੋਕ ਨਾ ਆ ਜਾਣ ਕਿਤੇ, ਕੁੰਡੇ ਲਾ ਲਓ। 4.75 ਸਾਲਾਂ ਬਾਅਦ ਦੱਸਿਆ ਅਫਸਰਾਂ ਨੇ ਵੀ ਵੋਟਾਂ ਮੰਗਣ ਦਾ ਟਾਈਮ ਆ ਗਿਆ ਜੀ, ਘਰੋਂ ਤਾਂ ਬਾਹਰ ਨਿਕਲਣਾ ਪੈਣਾ। ਕਹਿੰਦੇ ਕੁੰਡੇ ਖੋਲ੍ਹ ਲਓ। ਕੁੰਡੇ ਖੋਲੀਏ ਖੋਲੀਏ, ਕੁੰਡਾ ਤਾਂ ਖੋਲ੍ਹ ਲਿਆ, ਦਰਵਾਜ਼ਾ ਨਾ ਖੁੱਲੇ। ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ। ਉਹ ਕਹਿੰਦੇ ਨਹੀਂ ਜੀ, ਬਾਅਦ 'ਚ ਪਤਾ ਲੱਗਿਆ, ਉਹ ਕਹਿੰਦੇ ਜੀ ਲੋਕ ਬਾਹਰੋਂ ਲਾ ਗਏ ਕੁੰਡਾ। ਫਿਰ ਉਹ ਕਹਿੰਦੇ ਹੁਣ ਤੁਸੀਂ ਅੰਦਰ ਹੀ ਰਹੋ, ਫਿਰ ਹੁਣ ਅੰਦਰ ਹੀ ਬੈਠੇ ਨੇ ਉੱਥੇ।
ਪਬਲਿਕ ਹੈ ਜੀ, ਲੋਕਾਂ ਦੇ ਫਤਵੇ ਨੂੰ ਤੁਸੀਂ ਟਿੱਚ ਜਾਣਦੇ ਹੋ? ਐਂ ਜਿੱਤ ਲਾਂਗੇ, ਪੈਸੇ ਵੰਡ ਲਾਂਗੇ, ਨਸ਼ੇ ਵੰਡ ਲਾਂਗੇ, ਗਰੀਬਾਂ ਨੂੰ ਲਾਰੇ ਲਾ ਦਿਆਂਗੇ, ਐਂ ਜਿੱਤ ਜਾਓਗੇ ਫਿਰ? ਜਿੱਤ ਗਏ ਫਿਰ? ਹੰਕਾਰ ਗਏ ਸੀ ਬਹੁਤ ਜ਼ਿਆਦਾ। ਕੋਈ ਨੌਕਰੀ ਨਹੀਂ ਦਿੱਤੀ, ਕੋਈ ਕਿਸੇ ਹਸਪਤਾਲ ਨਹੀਂ ਖੋਲ੍ਹਿਆ, ਕੋਈ ਤਹਿਸੀਲ ਨਹੀਂ ਬਣਾਈ, ਕੋਈ ਸੜਕ ਨਹੀਂ ਬਣਾਈ। ਸਾਰੀਆਂ ਸੜਕਾਂ ਪ੍ਰਾਈਵੇਟ ਵਾਲਿਆਂ ਨੂੰ ਵੇਚਤੀਆਂ, ਉਹਨਾਂ ਨੇ ਆਪਦੇ ਨਾਕੇ ਲਾ ਲਏ, ਟੋਲ ਟੈਕਸ ਲਾ ਲਏ। ਲੋਕਾਂ ਦੇ ਪਰਿਵਾਰਾਂ ਬਾਰੇ ਤਾਂ ਸੋਚਿਆ ਨਹੀਂ, ਆਪਦਾ ਟੱਬਰ ਹੀ ਸੋਚਿਆ, ਮੇਰਾ ਪੁੱਤ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਖਤਮ। ਉਹ ਤੋਂ ਬਾਅਦ ਕੋਈ ਹੈ ਹੀ ਨਹੀਂ ਹੋਰ। ਆਪਾਂ ਤਾਂ ਭੇਡਾਂ ਬੱਕਰੀਆਂ ਇਹਨਾਂ ਵਾਸਤੇ ਵੀ ਇਹਨਾਂ ਦਾ ਕੀ ਹੈ, 5 ਸਾਲ ਬਾਅਦ ਇੱਧਰ ਹੱਕ ਲਾਂਗੇ, ਕਹਿੰਦਾ ਇੱਧਰ ਹੱਕ ਲਾਂਗੇ। ਆਤਮਾ ਅੱਗੇ ਇਹੀ ਅਰਦਾਸ ਕਰਦਾ, ਪ੍ਰਮਾਤਮਾ ਸੁਮੱਤ ਬਖਸ਼ੀਂ। ਇੱਕ ਪਾਸੇ ਤਾਂ ਆਹ ਪਿਆਰ ਹੈ ਕਿ ਪੱਗ ਫੁੱਲਾਂ ਨਾਲ ਭਰੀ ਹੈ, ਲੋਕ ਆਸ਼ੀਰਵਾਦ ਦਿੰਦੇ ਆ, ਦੂਜੇ ਪਾਸੇ ਕਾਂਗਰਸੀ ਤੇ ਅਕਾਲੀ ਵਾਲੇ ਨੇ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ ਯਾਰ। ਲੈ ਵੀ ਜਾਂਦੇ ਆ, ਜੇ ਉਂਗਲ ਨਾ ਲੈ ਕੇ ਜਾਣ, ਸ਼ਾਮ ਛੱਲਾ ਤਾਂ ਲਈ ਜਾਂਦੇ ਆ, ਕਿਉਂਕਿ ਖਾਲੀ ਘਰੇ ਜਾਣ ਦੀ ਆਦਤ ਹੀ ਹੈ ਨਹੀਂ। ਜਿੱਦੇ ਖਾਲੀ ਚਲੇ ਗਏ, ਕਹਿੰਦੇ ਦਿਨ ਖਰਾਬ ਹੋ ਗਿਆ, ਅੱਜ ਕੁਝ ਲਿਆਂਦਾ ਨਹੀਂ। ਆਹ ਆਦਤਾਂ ਪਈਆਂ ਹੋਈਆਂ ਇਹਨਾਂ ਨੂੰ। ਸਹੀ ਗੱਲਾਂ ਨੇ ਨਾ, ਸੱਚੀਆਂ ਨੇ ਨਾ? ਤਾੜੀਆਂ ਮਾਰ ਕੇ ਹੌਸਲਾ ਵਧਾ ਦਿਆ ਕਰੋ। ਉਹ ਚੀਮੇ ਵਿਚਾਰੇ ਪੁਰਾਣੇ ਪੜ੍ਹੇ ਹੋਏ ਡਾਕਟਰ ਸੀ, ਜਦੋਂ ਉਹਨਾਂ ਤੋਂ ਵਿਗੜ ਜਾਂਦੀ ਉਹ ਸੁਨਾਮ ਕਹਿੰਦੇ ਸੀ। ਸੁਨਾਮ ਵੀ ਪੁਰਾਣੇ MBBS ਸੀ, ਜਦੋਂ ਉਹਨਾਂ ਤੋਂ ਵਿਗੜ ਜਾਂਦੀ ਜਮਾਂ, ਉਹਨੂੰ ਪਟਿਆਲੇ ਕਹਿੰਦੇ ਸੀ। ਉਦੋਂ ਸਾਡੇ ਪਿੰਡਾਂ ਦੀ ਭਾਸ਼ਾ 'ਚ ਕਹਿੰਦੇ, ਫਲਾਨਿਆਂ ਦਾ ਤਾਂ ਭਾਈ ਪਟਿਆਲੇ ਦਾ ਪਰਚਾ ਕੱਟਤਾ। ਉਹ ਪਟਿਆਲੇ ਦਾ ਪਰਚਾ ਘੱਟ ਹੁੰਦਾ, ਧੁਰ ਦਾ ਪਰਚਾ ਜ਼ਿਆਦਾ ਹੁੰਦਾ। ਉਹ ਸਾਡੇ ਪਿੰਡ ਦਾ ਇੱਕ ਬੰਦਾ ਨਹੀਂ ਪਹੁੰਚਿਆ ਪਟਿਆਲੇ ਜਿਹਦਾ ਪਟਿਆਲੇ ਦਾ ਪਰਚਾ ਕੱਟਿਆ। ਘਰਾਚੋਂ ਕੋਲੇ ਵੱਧ ਤੋਂ ਵੱਧ, ਬਸ ਸੰਘਰੇੜੀ ਜੀ ਕੋਲੇ, ਬਸ। ਉਸ ਤੋਂ ਬਾਅਦ ਕਹਿ ਦਿੰਦੇ ਨੇ, ਮੋੜ ਲਓ ਭਾਈ ਗੱਡੀ ਮੋੜ ਲਓ, ਪੂਰਨ ਸੂ ਤਾਂ ਪੂਰਾ ਹੋ ਗਿਆ, ਲੈ ਲਓ, ਕਰ ਲਓ। ਜੇ ਕਿਤੇ ਪਹਿਲੀ ਕਿਤੇ ਹਸਪਤਾਲ 'ਚ ਕਿਤੇ ਸੁਨਾਮ ਚੀਮੇ ਹੀ ਵਧੀਆ ਮਿਲ ਜਾਂਦੀ ਦਵਾਈ, ਪੂਰਨ ਸੂ ਨੇ ਐ ਪੂਰਾ ਨਹੀਂ ਹੋਣਾ ਸੀ। ਆਪਦੇ ਇਲਾਜ ਤਾਂ ਅਮਰੀਕਾ ਤੋਂ ਜੀ, ਆਪਦੇ ਇਲਾਜ ਤਾਂ ਕੈਨੇਡਾ ਤੋਂ, ਸਿੰਗਾਪੁਰ ਤੋਂ, ਸਾਡੇ ਵਾਸਤੇ ਆ ਛੱਡਿਆ। MRI ਵਾਲੀਆਂ, ਐਕਸਰੇ ਵਾਲੀਆਂ ਮਸ਼ੀਨਾਂ 'ਚ ਕਬੂਤਰਾਂ ਦੇ ਆਲ੍ਹਣੇ ਨੇ ਜੀ। ਹੁਣ ਠੀਕ ਕਰਨ ਲੱਗੇ ਹੋਏ ਆ ਜੀ, ਡਾਕਟਰ ਲਿਆਉਣ ਲੱਗੇ ਹੋਏ ਆ, ਮੁਹੱਲਾ ਕਲੀਨਿਕ ਖੋਲ੍ਹੇ ਆ, ਲੱਗੇ ਹੋਏ ਆ, ਦਿਨ ਰਾਤ ਇਸੇ ਕੰਮ ਤੇ ਲੱਗੇ ਆ ਕਿ ਪ੍ਰਮਾਤਮਾ ਜੇ ਮੌਕਾ ਦਿੱਤਾ ਹੈ ਤਾਂ ਲਾਂਭਾ ਨਾ ਕੋਈ ਆ ਜੇ ਵੀ ਯਾਰ ਇਹਨਾਂ ਨੂੰ ਮੌਕਾ ਮਿਲਿਆ ਸੀ, ਇਹਨਾਂ ਨੇ ਕੁਝ ਕੀਤਾ ਨਹੀਂ। ਮੈਂ ਕਿਹਾ ਮਤਾ ਤਾਂ ਪਾਉਣਾ ਪੈਂਦਾ, ਕੰਮ ਸਿੱਧੇ ਹੀ ਦੱਸ ਦਿੰਦੇ ਆ ਜੀ, ਮੂੰਹ ਜ਼ਬਾਨੀ। ਮੈਂ ਚੱਲ ਮੂੰਹ ਜ਼ਬਾਨੀ ਦੱਸ ਦਿਓ, ਮੈਂ ਲਿਖ ਲੂੰਗਾ। ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਣੀਆਂ ਜੀ। ਮੈਂ ਕੀ ਗੱਲ, ਤੁਹਾਡੇ ਪਿੰਡ ਦੇ ਮੁਰਦਿਆਂ ਤੇ ਤੁਹਾਨੂੰ ਯਕੀਨ ਨਹੀਂ ਹੈਗਾ ਵੀ ਕਿਤੇ ਘਰੀਂ ਨਾ ਮੁੜ ਆਉਣ, ਮਸਾਂ ਛੱਡ ਕੇ ਆਇਆ।
ਯਾਰ ਮੈਂ ਕਿਹਾ ਇਹਦੀ ਤਾਂ ਲਾਇਬ੍ਰੇਰੀ ਬਣਾ ਲਓ, ਪਿੰਡ 'ਚ ਆਪਾਂ ਸੋਲਰ ਲਾਈਟਾਂ ਲਾ ਦਿੰਦੇ ਹਾਂ, ਤੁਹਾਡੇ ਪਿੰਡ ਦੇ ਸਕੂਲ 'ਚ ਕਮਰੇ ਪਾ ਦਿੰਦੇ ਹਾਂ ਦੋ ਤਿੰਨ, ਹਨਾ, ਤੁਹਾਨੂੰ ਪਾਣੀ ਵਾਲੀ ਟੈਂਕੀ ਦੇ ਦਿੰਦੇ ਹਾਂ, ਫਾਇਰ ਬ੍ਰਿਗੇਡ ਬਣਾ ਲਿਓ ਉਹਨੂੰ, ਕੋਈ ਅੱਗ ਉੱਗ ਲੱਗ ਜਾਂਦੀ ਹੈ ਫਸਲਾਂ ਨੂੰ, ਆਰਓ ਵਾਲਾ ਪਾਣੀ ਲੈ ਲਓ। ਉਹ ਮੈਨੂੰ ਕਹਿੰਦੇ ਜੀ ਸ਼ਮਸ਼ਾਨ ਘਾਟ ਤੋਂ ਬਿਨਾਂ ਜਿਹੜੇ ਤੁਸੀਂ ਬਾਕੀ ਬੋਲੀਆਂ ਨੇ ਗੱਲਾਂ, ਲਾਇਬ੍ਰੇਰੀ ਵਗੈਰਾ, ਇਹ ਤੁਸੀਂ ਕਰ ਸਕਦੇ ਹੋ? ਮੈਂ ਕਿਹਾ ਮੈਂ ਕਰ ਸਕਦਾ, ਤਾਂ ਹੀ ਤਾਂ ਤੁਹਾਨੂੰ ਕਿਹਾ ਵੀ ਮੈਂ ਇਹਨਾਂ ਚੀਜ਼ਾਂ ਵਾਸਤੇ ਗ੍ਰਾਂਟਾਂ ਦੇ ਸਕਦਾ। ਕਹਿੰਦੇ ਫਿਰ ਸਾਡਾ ਕਸੂਰ ਨਹੀਂ ਜੀ, ਸਾਡੇ ਪਿੰਡ ਦਾ ਹੁਣ ਤੱਕ ਜਿੰਨੇ ਵੀ ਪੈਸੇ ਆਏ ਨੇ ਸ਼ਮਸ਼ਾਨ ਘਾਟ ਨੂੰ ਹੀ ਆਏ ਨੇ ਜੀ, ਬਸ ਇਦੂ ਗਾਹਾਂ ਲੰਘਣ ਹੀ ਨਹੀਂ ਦਿੱਤੇ ਆਪਾਂ, ਇਦੂ ਗਾਹਾਂ ਸੋਚਣ ਨਹੀਂ ਦਿੱਤਾ ਆਪਾਂ ਨੂੰ। ਸ਼ਹਿਰਾਂ ਵਾਲਿਆਂ ਨੂੰ ਸੀਵਰੇਜ ਦੇ ਢੱਕਣ ਗਿਣਾਈ ਜਾਂਦੇ ਰਹਿੰਦੇ ਨੇ, ਪਿੰਡਾਂ ਵਾਲਿਆਂ ਨੂੰ ਸ਼ਮਸ਼ਾਨ ਘਾਟ ਗਿਣਾਈ ਜਾਂਦੇ ਰਹਿੰਦੇ, ਬਸ ਇੱਥੇ ਹੀ ਖੜੇ ਰਹੋ, ਇੱਥੇ ਹੀ ਕੱਢੀ ਜਾਓ ਗੇੜੇ। ਉਹ ਜਿਵੇਂ ਊਠ ਜਿਹੜਾ ਉਹ ਪਹਿਲਾਂ ਖੂਹ ਤੇ ਜਦੋਂ ਊਠ ਨੂੰ ਜੋੜਦੇ ਸੀ, ਉਹਦੇ ਖੋਪੇ ਲਾ ਦਿੰਦੇ ਸੀ ਅੱਖਾਂ ਤੇ, ਇੱਕ ਵਾਰੀ ਡੰਡਾ ਮਾਰ ਕੇ ਆਪ ਜਿਹੜਾ ਕਿਸਾਨ ਉਹ ਨੱਕਿਆਂ ਤੇ ਚਲਾ ਜਾਂਦਾ ਸੀ, ਊਠ ਨੂੰ ਐਂ ਲੱਗੀ ਜਾਂਦਾ ਸੀ ਸਾਰਾ ਦਿਨ ਵੀ ਮੇਰੇ ਮਗਰ ਹੀ ਤੁਰਿਆ ਆਉਂਦਾ, ਜੇ ਖੜ ਗਿਆ ਡੰਡਾ ਮਾਰੂਗਾ। ਜਦੋਂ ਉਹਨੂੰ ਰੋਕ ਕੇ ਖੋਪੇ ਲਾਹੁੰਦੇ ਸੀ, ਊਠ ਸੋਚਦਾ ਸੀ ਲੈ ਵੀ ਅੱਜ ਤਾਂ ਬਹੁਤ ਕਿਲੋਮੀਟਰ ਆ ਗਏ ਹੋਵਾਂਗੇ, ਤੜਕੇ ਦੇ ਤੁਰੇ ਹੋਏ ਆ। ਜਦੋਂ ਖੋਪੇ ਲਾਹੁੰਦੇ ਸੀ ਉੱਥੇ ਹੀ ਖੜਾ ਸੀ ਉਹ। ਉਹ ਕਹਿੰਦਾ ਇੱਥੇ ਹੀ ਖੜੇ ਆ। ਐਂ ਆਪਣੀਆਂ ਅੱਖਾਂ ਤੇ ਨਾ 70 ਸਾਲ ਖੋਪੇ ਚੜ੍ਹਾਈ ਰੱਖੇ ਨੇ ਇਹਨਾਂ ਨੇ। ਜਦੋਂ ਹੁਣ ਖੋਪੇ ਉਤਰੇ ਨੇ ਉੱਥੇ ਹੀ ਖੜੇ ਆ, ਸੀਵਰੇਜ ਦੇ ਢੱਕਣ। ਦੇ ਪਿੰਡ ਦੀ ਗੱਲ ਆ, ਜਿਹੜਾ ਸਰਹੰਦ ਚੋਆ ਹੈ, ਇਹ ਸਾਡੇ ਪਿੰਡ ਵਿੱਚ ਦੀ ਲੰਘਦਾ ਆ, ਜਿਹੜਾ ਜਖੇਪਲ ਵਿੱਚ ਦੀ ਲੰਘਦਾ, ਉਹ ਤੇ ਪੁਲ ਨਹੀਂ ਸੀ, ਬੜੀ ਦੇਰ ਦੀ ਮੰਗ ਸੀ, ਪੁਲ ਨਹੀਂ ਹੈਗਾ ਜੀ। ਹੁਣ ਸਾਡੇ ਐਮਐਲਏ ਸਾਹਿਬ ਜਾਂ ਸਾਡੇ ਮਿਨਿਸਟਰ ਸਾਹਿਬ, ਚਲੋ ਅੱਜ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਨਹੀਂ ਰਹੇ ਢੀਂਡਸਾ ਸਾਹਿਬ। ਤੇ ਮੈਂ ਸੱਤਵੀਂ ਚ ਪੜ੍ਹਦਾ ਸੀ, ਟੂਰਨਾਮੈਂਟ ਤੇ ਚੀਫ ਗੈਸਟ ਬੁਲਾ ਲਏ। ਉਹ ਕਹਿੰਦੇ ਵੀ ਮਹਿੰਦਰ ਮਾਸਟਰ ਦੇ ਮੁੰਡੇ ਤੋਂ ਲਿਖਾ ਲਓ ਇਹ ਮੰਗ ਪੱਤਰ, ਉਹਦੀ ਲਿਖਾਈ ਵਧੀਆ। ਮੈਂ ਸੱਤਵੀਂ ਚ ਪੜ੍ਹਦਾ, 11-12 ਸਾਲ ਦਾ ਹੋਊਂਗਾ ਜੀ। ਮੇਰੇ ਕੋਲੇ ਆ ਗਈ ਪੰਚਾਇਤ, ਕਹਿੰਦੇ ਲਿਖ ਬਈ ਵੀ ਇੱਕ ਤਾਂ ਪਿੰਡ ਵੱਲੋਂ ਸਵਾਗਤ, ਧੰਨਵਾਦ ਜੀ, ਮੰਗਾਂ ਪਹਿਲੇ ਨੰਬਰ ਤੇ ਲਿਖ, ਨਾਲੇ ਉੱਤੇ ਪੁਲ ਬਣਾਇਆ ਜਾਵੇ। ਮੈਂ ਲਿਖਤਾ ਜੀ। ਸਾਡੇ ਪਿੰਡ ਵਾਲੇ ਧੰਨੇ ਮੈਂਬਰ ਨੇ ਟੂਰਨਾਮੈਂਟ ਤੇ ਢੀਂਡਸਾ ਸਾਹਿਬ ਦੇ ਸਾਹਮਣੇ ਪੜ੍ਹਤਾ ਜੀ ਵੀ ਨਾਲੇ ਉੱਤੇ ਪੁਲ ਬਣਾਇਆ। ਢੀਂਡਸਾ ਸਾਹਿਬ ਕਹਿੰਦੇ ਬਹੁਤ ਜਾਇਜ਼ ਮੰਗ ਹੈ, ਪੁਲ ਬਣ ਜਾਊਗਾ। ਤਾੜੀਆਂ ਵੱਜ ਗਈਆਂ ਜੀ। ਅਗਲੇ ਸਾਲ ਫੇਰ ਆ ਗਏ ਜੀ ਟੂਰਨਾਮੈਂਟ, ਫੇਰ ਮੇਰੇ ਕੋਲੇ ਆ ਗਈ ਪੰਚਾਇਤ, ਕਹਿੰਦੇ ਵੀ ਲਿਖ ਮੰਗਾਂ। ਮੈਂ ਕਿਹਾ ਐਤਕੀ ਕਿਹੜੀ ਲਿਖਣੀ? ਕਹਿੰਦੇ ਪਹਿਲੀ ਤਾਂ ਉਹੀ ਲਿਖ ਵੀ ਨਾਲੇ ਉੱਤੇ ਪੁਲ ਬਣਾਇਆ ਜਾਵੇ। ਮੈਂ ਫੇਰ ਲਿਖਤੀ ਜੀ, ਧੰਨੇ ਮੈਂਬਰ ਨੇ ਫੇਰ ਪੜ੍ਹਤੀ ਜੀ, ਤੇ ਢੀਂਡਸਾ ਸਾਹਿਬ ਨੇ ਫੇਰ ਤਾੜੀਆਂ ਮਰਵਾਤੀਆਂ, ਕਹਿੰਦੇ ਬਣੂਗਾ। ਮੈਂ ਨੌਵੀਂ ਚ ਹੋ ਗਿਆ ਜੀ ਤੀਜੇ ਸਾਲ। ਫੇਰ ਆ ਗਏ ਜੀ, ਲਿਖ ਬਈ ਐਤਕੀ ਮੰਗਾਂ ਓਏ। ਮੈਂ ਕਿਹਾ ਵੀ ਇਹ ਬਦਲੀਆਂ ਹੋਣਗੀਆਂ ਐਤਕੀ ਤਾਂ ਮੰਗਾਂ। ਪਹਿਲੀ ਮੰਗ ਕਿਹੜੀ? ਕਹਿੰਦੇ ਉਹੀ ਨਾਲੇ ਉੱਤੇ ਪੁਲ ਬਣਾਇਆ ਜਾਵੇ। ਲਓ ਜੀ, ਮੈਂ 10ਵੀਂ ਚ ਹੋ ਗਿਆ, 11ਵੀਂ ਚ, ਮੈਂ ਲਿਖੀ ਗਿਆ, ਧੰਨਾ ਮੈਂਬਰ ਪੜ੍ਹੀ ਗਿਆ।
ਢੀਂਡਸਾ ਸਾਹਿਬ ਤਾੜੀਆਂ ਵਜਾਈ ਗਏ ਬਈ, ਨਾਲੇ ਤੇ ਪੁਲ ਨਹੀਂ ਬਣਿਆ ਬਈ। 2014 ਚ ਪਤਾ ਨਹੀਂ ਸੰਜੋਗ ਪ੍ਰਮਾਤਮਾ ਨੇ ਕੀ ਲਿਖੇ ਸੀ, ਉਹਨਾਂ ਨੂੰ ਹਰਾ ਕੇ ਲੋਕਾਂ ਨੇ ਮੈਨੂੰ ਐਮਪੀ ਬਣਾਤਾ। ਮੈਂ ਐਮਪੀ ਬਣ ਗਿਆ, ਸਾਡੇ ਪਿੰਡ ਵਾਲੇ ਆ ਗਏ, ਉਹ ਨਜ਼ਾਰਾ ਆ ਗਿਆ ਜੀ, ਆਪਣੇ ਪਿੰਡ ਦਾ ਐਮਪੀ ਬਣ ਗਿਆ ਮੈਂ। ਹਾਂ, ਤੇ ਮੰਗ ਪੱਤਰ ਜਿਹਾ ਲਿਆਇਆ ਮੈਂ। ਵੈਰੀ ਗੁੱਡ, ਕਿਹੜੀ ਮੰਗ ਹੈ? ਪਹਿਲੀ ਉਹੀ ਹੈ, ਕਹਿੰਦੇ ਪਹਿਲੀ ਤਾਂ ਜਿਹੜੀ ਤੂੰ ਹੀ ਲਿਖਦਾ ਰਿਹਾ ਪਹਿਲਾਂ 10 10 11 ਸਾਲ ਤਾਂ ਤੂੰ ਹੀ ਲਿਖਦਾ ਰਿਹਾ ਵੀ ਨਾਲੇ ਉੱਤੇ ਪੁਲ ਬਣਾਇਆ ਜਾਵੇ। ਉਹ ਹੁਣ ਬਣਾਇਆ ਜੀ, ਜਾ ਕੇ ਦੇਖ ਕੇ ਆਇਓ ਉੱਤੇ ਕਿਰਪਾ ਕਰਕੇ। ਇਧਰੋਂ ਧਰਮਗੜ੍ਹ ਵਾਲੇ ਪਾਸੇ ਜਾਓਗੇ ਨਾ, ਜਦੋਂ ਇਧਰੋਂ ਜਖੇਪਲ ਤੋਂ ਧਰਮਗੜ੍ਹ ਵਾਲੇ ਪਾਸੇ ਜਾਓਗੇ, ਉਦੋਂ ਪਿੰਡ ਸਾਡੇ ਪਿੰਡ ਦੇ ਸ਼ੁਰੂ ਹੋਣ ਤੋਂ ਪਹਿਲਾਂ ਪੁਲ ਆਪਣਾ ਹੈ ਜੀ। ਹੁਣ ਕੀ ਕਰੀਏ ਜੀ ਇਹਨਾਂ ਦਾ, ਹੁਣ ਦੱਸੋ। ਫਿਰ ਕਹਿੰਦੇ ਆ ਸਾਨੂੰ ਜਿਤਾਉਂਦੇ ਨਹੀਂ, ਫਿਰ ਕਹਿੰਦੇ ਸਾਨੂੰ ਲੋਕ ਐ ਨਹੀਂ ਕਰਦੇ, ਉਹ ਨਹੀਂ ਕਰਦੇ। ਸੋ ਇਹਨਾਂ ਨੇ ਕੀ ਕਰਨਾ?